10th class ਅਭਿਆਸ 11.1, ਪੰਜਵਾਂ ਸਵਾਲ। ਅਰਧ ਵਿਆਸ 21 ਸੈਂਟੀਮੀਟਰ ਵਿਆਸ ਵਾਲੇ ਚੱਕਰ ਦੀ ਇੱਕ ਚਾਪ ਕੇਂਦਰ ਤੇ 60 ਡਿਗਰੀ ਦਾ ਕੋਣ ਬਣਾਉਂਦੀ ਹੈ, ਚਾਪ ਦੀ ਲੰਬਾਈ ਪਤਾ ਕਰੋ। ਇੱਕ ਚੱਕਰ ਹੈ ਔਰ ਉਸ ਚੱਕਰ ਦੀ ਚਾਪ ਕੇਂਦਰ ਤੇ 60 ਡਿਗਰੀ ਦਾ ਕੋਣ ਬਣਾਉਂਦੀ ਹੈ ਔਰ ਇਸ ਦਾ ਅਰਧ ਵਿਆਸ 21 ਸੈਂਟੀਮੀਟਰ ਹੈ। ਤਾਂ ਆਪਾਂ ਕੀ ਕਰਨਾ ਹੈ? ਚੱਕਰ ਦਾ ਅਰਧ ਵਿਆਸ ਦਿੱਤਾ ਹੋਇਆ ਹੈ। ਚੱਕਰ ਦਾ ਅਰਧ ਵਿਆਸ ਆਰ, ਆਰ ਕਿੰਨਾ ਹੈ? 21 ਸੈਂਟੀਮੀਟਰ। ਥੀਟਾ ਕੇਂਦਰ ਤੇ ਬਣਿਆ ਕੋਣ 60 ਡਿਗਰੀ। ਇਹਨਾਂ ਨੇ ਪਹਿਲਾਂ ਕੀ ਕਿਹਾ ਹੋਇਆ ਹੈ? ਚਾਪ ਦੀ ਲੰਬਾਈ ਪਤਾ ਕਰੋ। ਚਾਪ ਦੀ ਲੰਬਾਈ ਹੁੰਦੀ ਹੈ ਥੀਟਾ ਬਟਾ 360 2 ਪਾਈ ਆਰ, 2 ਪਾਈ ਆਰ। ਉਸ ਤੋਂ ਬਾਅਦ ਥੀਟੇ ਦਾ ਮੁੱਲ ਕਿੰਨਾ ਹੈ? 60 ਡਿਗਰੀ ਬਟਾ 360, 0 ਤੇ 0 ਕੱਟੀ ਗਈ, ਗੁਣਾ 2, ਪਾਈ ਦਾ ਮੁੱਲ 22 ਬਟਾ 7, ਆਰ ਕਿੰਨਾ ਆਪਣੇ ਕੋਲ? 21। 7 ਤੀਆ 21, ਛਿਕਮ ਛਿਕਮ 36, 3 ਏਕਮ 3, 3 ਦੂਣੀ 6, 2 ਤੇ 2 ਕੱਟਿਆ ਗਿਆ, ਪਿੱਛੇ ਕਿੰਨਾ ਰਹਿ ਗਿਆ? 22 ਨਾਲ ਇਹਦੇ ਸੈਂਟੀਮੀਟਰ। ਚਾਪ ਦੀ ਲੰਬਾਈ 22 ਸੈਂਟੀਮੀਟਰ ਆ ਗਈ। ਇਹੀ ਆਨਸਰ ਹੈ। ਇਹ ਪਹਿਲਾ ਪਾਰਟ ਹੈ। ਦੂਸਰੇ ਪਾਰਟ ਦੇ ਵਿੱਚ ਇਹਨਾਂ ਨੇ ਕੀ ਕਿਹਾ ਹੈ? ਇਹਨਾਂ ਨੇ ਕੀ ਕਿਹਾ ਹੋਇਆ ਹੈ? ਚਾਪ ਦੁਆਰਾ ਬਣਾਏ ਗਏ ਅਰਧਵਿਆਸੀ ਖੰਡ ਦਾ ਖੇਤਰਫਲ ਪਤਾ ਕਰੋ। ਦੂਜੇ ਅਰਧਵਿਆਸੀ ਖੰਡ ਦਾ ਖੇਤਰਫਲ ਦੂਸਰੇ ਦੇ ਵਿੱਚ ਹੈਗਾ ਅਰਧਵਿਆਸੀ ਖੰਡ ਦਾ ਖੇਤਰਫਲ, ਇਹ ਹੁੰਦਾ ਥੀਟਾ ਬਟਾ 360 ਪਾਈ ਆਰ ਸਕੁਅਰ। ਥੀਟੇ ਦਾ ਮੁੱਲ 60 ਡਿਗਰੀ ਬਟਾ 360, ਪਾਈ ਦਾ ਮੁੱਲ 22 ਬਟਾ 7, ਆਰ ਸਕੁਅਰ, 21 ਗੁਣਾ 21, 0 ਤੇ 0 ਕੱਟੇ ਗਏ, 6 ਗੁਣਾ 6, ਛਿਕਮ ਛਿਕਮ 36, 7 ਤੀਆ 21, 3 ਦੂਣੀ 6, 2 ਗਿਆਰੀਆ 22, 11 ਗੁਣਾ 21 ਬਰਾਬਰ 11 ਏਕਮ 11, 1 ਬਚ ਗਿਆ, 11 ਦੂਣਾ 22 ਤੇ 1 23, ਨਾਲ ਇਹਦੇ ਸੈਂਟੀਮੀਟਰ ਸਕੁਅਰ। ਇਹ ਆਨਸਰ ਆ ਗਿਆ। ਇਹ ਦੂਜਾ ਪਾਰਟ ਹੋ ਗਿਆ ਜੋ 231 ਵਰਗ ਸੈਂਟੀਮੀਟਰ ਸਕੁਅਰ ਆ ਗਿਆ। ਤੀਜੇ ਪਾਰਟ ਦੇ ਵਿੱਚ ਇਹਨਾਂ ਨੇ ਕੀ ਕਿਹਾ? ਸੰਗਤ ਜੀਵਾ ਦੁਆਰਾ ਬਣਾਏ ਚੱਕਰ ਖੰਡ ਦਾ ਖੇਤਰਫਲ। ਸੰਗਤ ਜੀਵਾ ਉਹ ਹੁੰਦੀ ਹੈ ਜਿਹੜੀ ਆ ਲਾਈਨ ਹੁੰਦੀ ਹੈ ਔਰ ਇਸ ਦਾ ਚੱਕਰ ਖੰਡ ਇਹ ਵਾਲਾ ਹੈ। ਚੱਕਰ ਖੰਡ ਦਾ ਖੇਤਰਫਲ ਪਤਾ ਕਰਨਾ ਹੈ। ਇਸ ਦੇ ਲਈ ਆਪਾਂ ਇੱਕ ਆ ਸਮ ਦੋ ਭੁਜੀ ਤ੍ਰਿਭੁਜ ਹੈ ਜਿਸ ਦੀਆਂ ਦੋ ਭੁਜਾਵਾਂ ਬਰਾਬਰ ਹੈ, ਤਾਂ ਸਮ ਦੋ ਭੁਜੀ ਤ੍ਰਿਭੁਜ ਦਾ ਖੇਤਰਫਲ, ਇਹਨੂੰ A2 ਲਿਖਤਾ, ਇਸ ਨੂੰ A1 ਲਿਖਤਾ, ਅਰਧਵਿਆਸੀ ਖੰਡ ਨੂੰ ਦੇ ਖੇਤਰਫਲ ਨੂੰ।
ਖੇਤਰਫਲ ਨੂੰ A2 ਲਿਖਿਆ ਤਾਂ ਇਹਦਾ ਫਾਰਮੂਲਾ ਹੁੰਦਾ ਹੈ ਅੰਡਰੂਟ 3/4 A square, ਅੰਡਰੂਟ 3/4 A square. A ਬਰਾਬਰ ਆਪਣੇ ਕੋਲ ਅਰਧ ਵਿਆਸ ਹੈ 21, ਅੰਡਰੂਟ 3/4 ਗੁਣਾ 21 ਗੁਣਾ 21। ਉਸ ਤੋਂ ਬਾਅਦ ਅੰਡਰੂਟ 3 ਦਾ ਮੁੱਲ ਹੁੰਦਾ 1.73/4 ਗੁਣਾ 21 21 441, 441 ਔਰ ਇਸ ਨੂੰ 1.73 ਨੂੰ 4 ਨਾਲ ਭਾਗ ਕਰੀਏ 0.4 ਚੌਕੇ 16, 4 ਤੀਏ 12, ਉਸ ਤੋਂ ਬਾਅਦ 1 ਬਚ ਗਿਆ, 4 ਦੂਣੀ 8, 4 5 20 ਗੁਣਾ 441, ਦੋਨਾਂ ਦੀ ਗੁਣਾ ਕਰੋ। ਗੁਣਾ ਕਰਨ 'ਤੇ ਆਪਣੇ ਕੋਲ ਕੀ ਆ ਰਿਹਾ ਹੈ? 190 ਪੁਆਇੰਟ 190 ਪੁਆਇੰਟ 190.7325, 7325 ਇਹ ਆ ਗਿਆ ਗੁਣਾ ਕਰਨ 'ਤੇ, ਨਾਲ ਇਹਦੇ ਸੈਂਟੀਮੀਟਰ ਸਕੁਏਅਰ। ਫਿਰ ਉਸ ਤੋਂ ਬਾਅਦ ਚੱਕਰ ਖੰਡ ਦਾ ਖੇਤਰਫਲ, ਚੱਕਰ ਖੰਡ ਦਾ ਖੇਤਰਫਲ A3, ਇਹ ਅਰਧਵਿਆਸੀ ਖੰਡ ਦਾ ਖੇਤਰਫਲ ਮਾਈਨਸ ਸਮ ਦੋ ਭੁਜੀ ਤ੍ਰਿਭੁਜ ਦਾ ਖੇਤਰਫਲ, ਦੋਨਾਂ ਨੂੰ ਮਾਈਨਸ ਕਰੋ। ਇਹ ਕਿੰਨਾ ਆ ਗਿਆ? 231.00 ਕਰ ਦਿਓ, ਮਾਈਨਸ 190.7325, ਘਟਾਓ ਕਰ ਦਿਓ। ਘਟਾਓ ਕਰਨ 'ਤੇ ਆਪਣੇ ਕੋਲੇ ਲਗਭਗ ਆ ਜਾਏਗਾ, ਇੱਥੇ 0 0 ਲਾ ਦਾਂਗੇ, 4 0 4 0 ਲਾਵਾਂਗੇ ਤਾਂ 100 ਦੇ ਵਿੱਚੋਂ 25 ਘਟਾਈਏ ਤਾਂ 75 ਆ ਗਿਆ। ਇੱਥੇ 9 ਰਹਿ ਗਏ, 9 ਚੋਂ 3 ਗਏ 6, ਇੱਥੇ ਰਹਿ ਗਏ 9, 9 7 ਗਏ 2। ਉਸ ਤੋਂ ਬਾਅਦ 231 ਦੀ ਥਾਂ 'ਤੇ ਇੱਥੇ ਪੁਆਇੰਟ ਆ ਗਿਆ, 1 ਦੀ ਥਾਂ 'ਤੇ 0, ਇਹ ਕਿੰਨਾ ਆ ਗਿਆ? ਫਿਰ ਉਸ ਤੋਂ ਬਾਅਦ 1 ਦੀ ਥਾਂ 'ਤੇ 0, 0 'ਚੋਂ 0 ਗਈ 0, 3, 3 ਦੇ ਵਿੱਚੋਂ 9 ਨਹੀਂ ਜਾਂਦੇ, 13 ਚੋਂ 9 ਗਏ 4, 40.2675 ਨਾਲ ਇਹਦੇ ਸੈਂਟੀਮੀਟਰ ਸਕੁਏਅਰ। ਦੋ ਅੰਕਾਂ ਤੱਕ ਕਰ ਦਿਓ, ਪਿਛਲੇ ਦੋ ਛੱਡ ਦਿਓ, 40.26 ਸੈਂਟੀਮੀਟਰ ਸਕੁਏਅਰ, ਵੈਸੇ 27 ਹੋ ਸਕਦਾ ਇੱਥੇ। ਛੇਵਾਂ ਸਵਾਲ, 15 ਸੈਂਟੀਮੀਟਰ ਅਰਧ ਵਿਆਸ ਵਾਲੇ ਇੱਕ ਚੱਕਰ ਦੀ ਜੀਵਾ ਕੇਂਦਰ 'ਤੇ 60 ਡਿਗਰੀ ਦਾ ਕੋਣ ਬਣਾਉਂਦੀ ਹੈ। ਸੰਗਤ ਲਘੂ ਅਤੇ ਦੀਰਘ ਚੱਕਰ ਖੰਡਾਂ ਦਾ ਖੇਤਰਫਲ। ਚੱਕਰ ਖੰਡ ਦਾ ਖੇਤਰਫਲ, ਚੱਕਰ ਖੰਡ ਆ ਕੀ ਹੈ? ਇਹ ਵਾਲਾ ਜਿਹੜਾ ਛੋਟਾ ਭਾਗ ਹੈ, ਇਹਨੂੰ ਆਪਾਂ ਕੀ ਬੋਲਦੇ ਹਾਂ? ਇਸ ਨੂੰ ਬੋਲਿਆ ਜਾਂਦਾ ਹੈ ਲਘੂ ਖੰਡ। ਜਿਹੜਾ ਉੱਪਰ ਰਹਿ ਗਿਆ ਬਾਕੀ ਉਹ ਦੀਰਘ ਖੰਡ ਹੁੰਦਾ ਹੈ। ਚੱਕਰ ਦਾ ਅਰਧ ਵਿਆਸ r ਬਰਾਬਰ 15 ਸੈਂਟੀਮੀਟਰ, ਕੋਣ ਥੀਟਾ ਬਰਾਬਰ 60 ਡਿਗਰੀ। ਉਸ ਤੋਂ ਬਾਅਦ ਲਘੂ ਚੱਕਰ ਖੰਡ ਦਾ ਖੇਤਰਫਲ, ਇਹਨੂੰ ਕੀ ਹੁੰਦਾ ਹੈ? ਇਹਨੂੰ ਆਪਾਂ ਖੰਡ ਦਾ ਖੇਤਰਫਲ ਹੈ ਜਿਹੜਾ, ਇਸ ਨੂੰ ਆਪਾਂ A ਮੰਨ ਲਈਏ, A1। ਤਾਂ ਇਸ ਦੇ ਵਿੱਚ ਦੋ ਫਾਰਮੂਲੇ ਲੱਗਣਗੇ। ਅਰਧਵਿਆਸੀ ਖੰਡ ਦਾ ਖੇਤਰਫਲ, ਅਰਧ ਵਿਆਸੀ ਖੰਡ ਦਾ ਖੇਤਰਫਲ ਮਾਈਨਸ ਸਮ ਦੋ ਭੁਜੀ ਤ੍ਰਿਭੁਜ ਦਾ ਖੇਤਰਫਲ। ਤਾਂ ਅਰਧਵਿਆਸੀ ਖੰਡ ਦਾ ਖੇਤਰਫਲ ਹੁੰਦਾ ਥੀਟਾ ਬਟਾ 360 ਪਾਈ ਆਰ ਸਕੁਅਰ ਮਾਈਨਸ ਸਮ ਦੋ ਭੁਜੀ ਤ੍ਰਿਭੁਜ ਦਾ ਖੇਤਰਫਲ ਹੁੰਦਾ ਅੰਡਰੂਟ 3/4 ਨਾਲ ਇਹਦੇ ਏ ਸਕੁਅਰ। ਮੁੱਲ ਭਰੋ, ਇਹ ਆ ਗਿਆ 60 ਬਟਾ 360, ਪਾਈ ਦਾ ਮੁੱਲ 3.14 ਗੁਣਾ ਆਰ ਸਕੁਅਰ 15 ਗੁਣਾ 15 ਮਾਈਨਸ ਅੰਡਰੂਟ 3/4 ਏ ਸਕੁਅਰ 15 ਗੁਣਾ 15, 6 ਏਕਮ 6, 6 ਏਕਮ 6 ਏਕਮ 36, ਕਿਉਂਕਿ 0 ਤੇ 0 ਕੱਟੀ ਜਾਂਦੀ ਹੈ। ਉਸ ਤੋਂ ਬਾਅਦ ਇਹਨਾਂ 'ਚੋਂ ਜੋ ਸਾਂਝਾ ਹੈ, 15 ਗੁਣਾ 15 ਸਾਂਝਾ ਹੈ, ਤਾਂ ਇਹਨੂੰ ਬਾਹਰ ਕੱਢ ਦਿਓ, 15 ਗੁਣਾ 15, ਪਿੱਛੇ ਰਹਿ ਗਿਆ 3.14 ਬਟਾ 6 ਮਾਈਨਸ ਅੰਡਰੂਟ 3 ਦਾ ਮੁੱਲ ਹੁੰਦਾ 1.73 ਬਟਾ 4। ਉਸ ਤੋਂ ਬਾਅਦ 15 ਪੰਦਰੀਆ 225 ਗੁਣਾ 0, 6 5 30। ਉਸ ਤੋਂ ਬਾਅਦ 6 5 30 ਤੋਂ ਬਾਅਦ 1 ਬਚ ਗਿਆ 14, 6 ਦੂਣੀ 12, 6 ਦੂਣੀ 12। ਉਸ ਤੋਂ ਬਾਅਦ 12 ਤੋਂ ਬਾਅਦ 2 ਬਚ ਗਏ, 2 ਦੇ ਨਾਲ 0 ਲਾਇਆ 20, 6 ਤੀਏ 18, 6 ਤੀਏ 18, 6 ਤੀਏ 18। ਉਸ ਤੋਂ ਬਾਅਦ ਮਾਈਨਸ, ਇਹਨੂੰ ਕੱਟੋ 4 ਤੇ 0.4 ਚੌਕੇ 16, 1 13, 4 ਤੀਏ 12, 4 ਦੂਣੀ 8, 4 5 20, 0.4325। ਉਸ ਤੋਂ ਬਾਅਦ 225, 225 ਗੁਣਾ ਇਹਨਾਂ ਦੋਨਾਂ ਨੂੰ ਮਾਈਨਸ ਕਰੋ, ਕੀ ਬਣਦਾ ਹੈ? 43 25, 25 ਦੇ ਵਿੱਚੋਂ 33 ਦੇ ਵਿੱਚੋਂ 25 ਘਟਾਈਏ ਤਾਂ ਕਿੰਨੇ ਬਚਦੇ ਆ? 8, 0 8 ਹੋ ਗਿਆ, 2 12, 12 ਚੋਂ 3 ਗਏ 9, 0.0। ਉਸ ਤੋਂ ਬਾਅਦ ਇਹਨਾਂ ਦੋਨਾਂ ਦੀ ਗੁਣਾ ਕਰੋ। ਦੋਨਾਂ ਦੀ ਗੁਣਾ ਕਰਨ ਤੇ ਆਪਣੇ ਕੋਲ ਕੀ ਬਚੇਗਾ? ਦੋਨਾਂ ਦੀ ਗੁਣਾ ਕਰ ਲੈਣੀ ਹੈ। ਦੋਨਾਂ ਦੀ ਗੁਣਾ ਕਰਨ ਤੇ ਲਗਭਗ ਆਪਣੇ ਕੋਲ 20.43 ਸੈਂਟੀਮੀਟਰ ਸਕੁਅਰ ਆਨਸਰ ਆਏਗਾ। ਇਹ ਹੈ ਇਸ ਦਾ ਕਿਹੜਾ ਆ ਗਿਆ? ਲਘੂ ਅਰਧਵਿਆਸੀ ਖੰਡ ਦਾ ਖੇਤਰਫਲ, ਜਿਸ ਨੂੰ A1 ਲਿਖਿਆ ਹੈ। ਉਸ ਤੋਂ ਬਾਅਦ ਦੀਰਘ ਚੱਕਰ ਖੰਡ ਦਾ ਖੇਤਰਫਲ, ਦੀਰਘ ਦੀਰਘ ਚੱਕਰ ਖੰਡ ਦਾ ਖੇਤਰਫਲ। ਦੀਰਘ ਚੱਕਰ ਖੰਡ ਦਾ ਖੇਤਰਫਲ ਪਤਾ ਕਰਨ ਵਾਸਤੇ ਇਹਦੇ ਵਿੱਚ ਲਿਖਾਂਗੇ ਚੱਕਰ ਦਾ ਖੇਤਰਫਲ, ਚੱਕਰ ਦਾ ਖੇਤਰਫਲ ਮਾਈਨਸ ਲਘੂ ਖੰਡ ਦਾ ਖੇਤਰਫਲ, ਲਘੂ ਖੰਡ ਦਾ ਖੇਤਰਫਲ। ਚੱਕਰ ਦਾ ਖੇਤਰਫਲ ਹੁੰਦਾ ਹੈ ਪਾਈ ਆਰ ਸਕੁਏਅਰ। ਲਘੂ ਖੰਡ ਦਾ ਖੇਤਰਫਲ ਆਪਾਂ ਕੱਢ ਲਿਆ, ਆਹ ਕੱਢਿਆ ਹੋਇਆ ਹੈ 20.43, 20.43, ਪਾਈ ਦਾ ਮੁੱਲ 3.14, 3.14, ਆਰ ਸਕੁਏਅਰ 15 ਗੁਣਾ 15 ਮਾਈਨਸ 20.43। ਉਸ ਤੋਂ ਬਾਅਦ ਦੋਨਾਂ ਦੀ ਗੁਣਾ ਕਰ ਦਿਓ। ਇਹਨਾਂ ਦੀ 3.14 ਨੂੰ 15 ਗੁਣਾ 15 ਨਾਲ ਗੁਣਾ ਕਰੋ, 3.14 ਗੁਣਾ 225 ਮਾਈਨਸ 20.43, ਦੋਨਾਂ ਦੀ ਗੁਣਾ ਕਰੋ। ਗੁਣਾ ਕਰਨ ਤੇ ਆਪਣੇ ਕੋਲੇ ਆਏਗਾ 706.5 ਮਾਈਨਸ 20.43। ਦੋਨਾਂ ਦੀ ਗੁਣਾ ਮਾਈਨਸ ਕਰੋ ਤਾਂ ਇੱਥੇ ਦੋ ਅੰਕ ਨਹੀਂ, ਇੱਕ ਅੰਕ ਹੈ, 0 ਲਾ ਕੇ ਦੋ ਬਰਾਬਰ ਕਰਤੇ ਤਾਂ 0.07, 6 ਦਾ 6, ਉਸ ਤੋਂ ਬਾਅਦ 8, 686.07 ਨਾਲ ਇਹਦੇ ਸੈਂਟੀਮੀਟਰ ਸਕੁਅਰ, ਇਹੀ ਆਨਸਰ ਹੈ। ਸੱਤਵਾਂ ਸਵਾਲ, 12 ਸੈਂਟੀਮੀਟਰ ਅਰਧ ਵਿਆਸ ਵਾਲੇ ਇੱਕ ਚੱਕਰ ਦੀ ਜੀਵਾ ਕੇਂਦਰ ਤੇ 120 ਡਿਗਰੀ ਦਾ ਕੋਣ ਬਣਾਉਂਦੀ ਹੈ। ਸੰਗਤ ਚੱਕਰਖੰਡ ਦਾ ਖੇਤਰਫਲ ਪਤਾ ਕਰੋ। ਤਾਂ ਚੱਕਰ ਦਾ ਅਰਧ ਵਿਆਸ ਆਪਾਂ ਨੂੰ R ਦਿੱਤਾ ਹੋਇਆ ਹੈ। ਕਿੰਨਾ ਦਿੱਤਾ ਹੋਇਆ ਹੈ? 12 ਸੈਂਟੀਮੀਟਰ, ਥੀਟਾ 120 ਡਿਗਰੀ। ਚੱਕਰ ਖੰਡ ਦਾ ਖੇਤਰਫਲ ਪਤਾ ਕਰਨਾ ਹੈ, ਇਹ ਲਿਖ ਦਿਓ। ਇਹਦੇ ਵਿੱਚ ਦੋ ਚੀਜ਼ਾਂ ਹੈ, ਇੱਕ ਤਾਂ ਅਰਧ ਵਿਆਸੀ ਖੰਡ ਦਾ ਖੇਤਰਫਲ, ਅਰਧ ਵਿਆਸੀ ਖੰਡ ਦਾ ਖੇਤਰਫਲ ਮਾਈਨਸ ਤ੍ਰਿਭੁਜ ਦਾ ਖੇਤਰਫਲ। ਅਰਧ ਵਿਆਸੀ ਖੰਡ ਦਾ ਖੇਤਰਫਲ ਹੁੰਦਾ ਹੈ ਥੀਟਾ ਵਟਾ 360 ਪਾਈ ਆਰ ਸਕੁਏਅਰ ਮਾਈਨਸ ਸਮ ਦੋ ਭੁਜੀ ਤ੍ਰਿਭੁਜ ਹੈ, ਕਿਉਂਕਿ ਦੋ ਭੁਜਾਵਾਂ ਬਰਾਬਰ ਹੈ, 12 12। ਇਹਦਾ ਫਾਰਮੂਲਾ ਦਾ ਅੰਡਰੂਟ 3/4 ਨਾਲ ਇਹਦੇ ਏ ਸਕੁਏਅਰ। ਉਸ ਤੋਂ ਬਾਅਦ ਥੀਟੇ ਦਾ ਮੁੱਲ 120 ਬਟਾ 360, ਪਾਈ ਦਾ ਮੁੱਲ 3.14, ਆਰ 12 ਗੁਣਾ 12। ਉਸ ਤੋਂ ਬਾਅਦ ਇਹਨੂੰ ਸੋਲਵ ਕਰੋ, ਮਾਈਨਸ ਅੰਡਰੂਟ 3/4 ਏ ਸਕੁਏਅਰ ਹੁੰਦਾ ਹੈ 12 ਗੁਣਾ 12, 4 ਤੀਏ 12, 0 ਤੇ 0, 12 ਏਕਮ 12, 12 ਤੀਆ 36। ਉਸ ਤੋਂ ਬਾਅਦ ਫਿਰ ਇਹ ਕਿੰਨੇ ਤੇ ਕੱਟੀਦਾ ਹੈ? 3 ਤੇ, 3 ਚੌਕੇ 12, 3.14 ਗੁਣਾ 48 ਮਾਈਨਸ 12 ਤੀਆ 36, ਅੰਡਰੂਟ 3 ਦਾ ਮੁੱਲ ਹੁੰਦਾ 1.73। 3.14 ਨੂੰ 48 ਨਾਲ ਗੁਣਾ ਕਰੀਏ ਤਾਂ ਗੁਣਨਫਲ ਆਪਣੇ ਕੋਲ ਕਿੰਨਾ ਆ ਰਿਹਾ ਹੈ? 150.72, 150.72। 36 ਨੂੰ 1.73 ਨਾਲ ਗੁਣਾ ਕਰੋ ਤਾਂ ਇਹ ਬਣ ਜਾਏਗਾ 62.28, 62.28। ਦੋਨਾਂ ਨੂੰ ਮਾਈਨਸ ਕਰ ਦਿਓ। ਮਾਈਨਸ ਕਰਨ 'ਤੇ ਆਪਣੇ ਕੋਲ ਆਨਸਰ ਆ ਗਿਆ 88.44, 88.44 ਨਾਲ ਇਹਦੇ ਸੈਂਟੀਮੀਟਰ ਸਕੁਅਰ। ਇਹੀ ਆਨਸਰ ਹੈ। ਅੱਠਵਾਂ ਸਵਾਲ, 15 ਮੀਟਰ ਭੁਜਾ ਵਾਲੇ ਇੱਕ ਘਾਹ ਦੇ ਮੈਦਾਨ ਵਿੱਚ ਦੇ ਇੱਕ ਕੋਨੇ ਵਿੱਚ ਕਿੱਲਾ ਲੱਗਿਆ ਹੋਇਆ ਹੈ। ਘਾਹ ਦਾ ਮੈਦਾਨ ਹੈ ਜੋ ਵਰਗਾਕਾਰ ਹੈ। ਘੋੜੇ ਨੂੰ 5 ਮੀਟਰ ਲੰਬੀ ਰੱਸੀ ਨਾਲ ਬੰਨ੍ਹਿਆ ਹੋਇਆ। ਜੋ ਰੱਸੀ ਦੀ ਲੰਬਾਈ ਹੈ ਉਸ ਨੂੰ ਅਰਧ ਵਿਆਸ ਮੰਨ ਲਓ। ਆਰ ਬਰਾਬਰ ਕਿੰਨੇ ਮੀਟਰ ਹੈ? 5 ਮੀਟਰ। ਰੱਸੀ ਨਾਲ ਬੰਨ੍ਹਿਆ ਹੋਇਆ ਹੈ, ਜਿਵੇਂ ਕਿ ਚਿੱਤਰ ਵਿੱਚ ਦਰਸਾਇਆ ਗਿਆ ਹੈ। ਘੋੜਾ ਕਿੰਨੇ ਖੇਤਰਫਲ ਵਿੱਚ ਘਾਹ ਚਰ ਸਕਦਾ ਹੈ? ਤਾਂ ਵਰਗ ਦਾ ਹਰੇਕ ਕੋਣ 90 ਡਿਗਰੀ ਹੁੰਦਾ ਹੈ, ਤਾਂ ਅਰਧ ਵਿਆਸੀ ਖੰਡ ਦਾ ਖੇਤਰਫਲ, ਅਰਧ ਵਿਆਸੀ ਖੰਡ ਦਾ ਖੇਤਰਫਲ, ਇਹ ਫਾਰਮੂਲਾ ਹੁੰਦਾ ਥੀਟਾ ਬਟਾ 360 ਪਾਈ ਆਰ ਸਕੁਅਰ। ਥੀਟੇ ਦਾ ਮੁੱਲ 90 ਡਿਗਰੀ ਬਟਾ 360, ਪਾਈ ਦਾ ਮੁੱਲ 22/7, ਪਾਈ ਦਾ ਮੁੱਲ ਆਪਾਂ ਨੂੰ 3.14 ਕਿਹਾ, ਤਾਂ 3.14 ਆਰ ਸਕੁਅਰ 5 ਗੁਣਾ 5, 0 ਤੇ 0 ਕੱਟਿਆ ਗਿਆ, 9 ਚੌਕਾ 36। ਉਸ ਤੋਂ ਬਾਅਦ 4 ਨਾਲ ਭਾਗ ਕਰੋ, 0 4 7 28, ਉਸ ਤੋਂ ਬਾਅਦ 3 4 8 32, 2 4 5 20 ਗੁਣਾ 25, 25। 0.785 ਨੂੰ 25 ਨਾਲ ਗੁਣਾ ਕਰੀਏ ਤਾਂ 19,625 ਬਣਦਾ ਹੈ। ਤਿੰਨ ਅੰਕ ਛੱਡ ਕੇ ਦਸ਼ਮਲਵ ਲਾਇਆ ਤਾਂ 19.625 ਨਾਲ ਇਹਦੇ ਸੈਂਟੀਮੀਟਰ ਸਕੁਅਰ। ਇਹ ਪਹਿਲਾ ਪਾਰਟ ਹੋ ਗਿਆ। ਦੂਸਰੇ ਪਾਰਟ ਦੇ ਵਿੱਚ ਇਹਨੂੰ ਆਪਾਂ A1 ਮੇ ਲਿਖ ਦਿਓ। ਦੂਸਰੇ ਦੇ ਵਿੱਚ ਇਹਨਾਂ ਨੇ ਕੀ ਕਿਹਾ ਹੋਇਆ ਹੈ? ਦੂਸਰੇ ਦੇ ਵਿੱਚ ਕੀ ਕਿਹਾ ਹੈ? ਚਰੇ ਜਾਣੇ ਵਾਲੇ ਖੇਤਰਫਲ ਵਿੱਚ ਵਾਧਾ, 5 ਮੀਟਰ ਦੀ ਥਾਂ ਤੇ 10 ਮੀਟਰ ਲੰਬੀ ਰੱਸੀ ਬੰਨ੍ਹ ਦਈਏ ਤਾਂ ਕਿੰਨਾ ਵੱਧ ਚਰੇਗਾ ਵਾਧਾ? ਰੱਸੀ ਦੀ ਲੰਬਾਈ ਵਧਣ ਤੇ ਜਿੰਨਾ ਵੱਧ ਚਰੇਗਾ, ਜਿੰਨਾ ਵੱਧ ਚਰੇਗਾ ਬਰਾਬਰ ਥੀਟਾ, ਸੌਰੀ, ਇਹਦੇ ਵਿੱਚ ਦੋ ਅਰਧ ਵਿਆਸ ਹੈ, ਪਹਿਲਾਂ ਛੋਟਾ 5 ਹੈ, ਹੁਣ ਵੱਡਾ ਲਿਖ ਦਿੰਦੇ ਹਾਂ, ਤਾਂ ਪਾਈ ਥੀਟਾ ਬਟਾ 360, ਥੀਟਾ ਬਟਾ 360 pi capital R square minus small r square. ਘੋੜਾ ਜਿੰਨੇ ਵੱਧ ਖੇਤਰਫਲ ਵਿੱਚ ਚਰ ਸਕੇਗਾ, ਇਸ ਦੇ ਲਈ ਥੀਟਾ ਬਟਾ 360 pi capital R square minus small r square। ਥੀਟੇ ਦਾ ਮੁੱਲ ਕੀ ਭਰੀਏ? 90 ਬਟਾ 360, ਪਾਈ ਦਾ ਮੁੱਲ 3.14 ਗੁਣਾ ਆਰ ਸਕੁਅਰ। ਆਰ ਸਕੁਅਰ ਕੀ ਹੋਏਗਾ? 10 ਦਾ ਸਕੁਅਰ ਮਾਈਨਸ 5 ਦਾ ਸਕੁਅਰ, 0 ਤੇ 0, 9 ਚੌਕਾ 36, 4 ਤੇ ਕੱਟੋ। 4 ਤੇ ਕੱਟਣ ਤੇ ਕਿੰਨਾ ਆਏਗਾ? 0.785 ਗੁਣਾ 10 ਦਾ ਸਕੁਅਰ 100 ਆ ਗਿਆ, ਮਾਈਨਸ 25 ਆ ਗਿਆ। 0.785 ਗੁਣਾ 75, ਦੋਨਾਂ ਦੀ ਗੁਣਾ ਕਰੋ। ਗੁਣਾ ਕਰਨ ਤੇ ਆਪਣੇ ਕੋਲ ਕਿੰਨਾ ਆਏਗਾ? ਗੁਣਾ ਕਰਕੇ ਦੇਖੋ। ਇਹਨਾਂ ਦੋਨਾਂ ਦੀ ਗੁਣਾ ਕਰਨ ਤੇ 58,875 ਆ ਗਿਆ। ਦਸ਼ਮਲਵ ਤੋਂ ਬਾਅਦ ਤਿੰਨ ਅੰਕ ਆ, ਤਿੰਨ ਅੰਕ ਛੱਡ ਕੇ ਦਸ਼ਮਲਵ ਲਾ ਦਿਓ, ਨਾਲ ਇਹਦੇ ਸੈਂਟੀਮੀਟਰ ਸਕੁਅਰ। ਇਹੀ ਆਨਸਰ ਹੈ। ਨੌਵੇਂ ਸਵਾਲ ਦੇ ਵਿੱਚ ਕੀ ਕਿਹਾ? ਇੱਕ ਚੱਕਰਾਕਾਰ ਬਰੂਚ ਬਣਾਇਆ ਗਿਆ ਹੈ, ਚਾਂਦੀ ਦੀ ਤਾਰ ਦੀ ਲੰਬਾਈ ਨਾਲ ਬਣਾਇਆ ਜਾਂਦਾ ਹੈ ਔਰ ਇਸ ਦਾ ਵਿਆਸ 35 ਮਿਲੀਮੀਟਰ ਹੈ। ਪੰਜ ਵਿਆਸਾਂ ਨੂੰ ਵਰਤਿਆ ਗਿਆ ਹੈ ਤਾਰ ਦੇ ਵਿੱਚ, ਜੋ ਚੱਕਰ ਨੂੰ 10 ਅਰਧਵਿਆਸੀ ਖੰਡਾਂ ਵਿੱਚ ਵੰਡਦੇ ਹਨ, ਜਿਵੇਂ ਕਿ ਚਿੱਤਰ ਵਿੱਚ ਦਰਸਾਇਆ ਗਿਆ ਹੈ। ਤਾਰ ਦੀ ਲੰਬਾਈ ਪਤਾ ਕਰਨੀ ਹੈ, ਤਾਂ ਸਭ ਤੋਂ ਪਹਿਲਾਂ ਤਾਰ ਚੱਕਰਾਕਾਰ ਬਣਾਇਆ ਗਿਆ ਜੁਗਾੜ, ਤਾਂ ਆਪਾਂ ਲਿਖਾਂਗੇ ਪਹਿਲੇ ਪਾਰਟ ਦੇ ਵਿੱਚ ਚੱਕਰ ਦਾ ਘੇਰਾ। ਚੱਕਰ ਦਾ ਘੇਰਾ ਹੁੰਦਾ ਹੈ ਪਾਈ ਇੰਟੂ ਡੀ। ਪਾਈ ਦਾ ਮੁੱਲ 3.14 ਗੁਣਾ 35, 3.14 ਗੁਣਾ 35 ਨਹੀਂ, 3.14 ਨਾ ਲਓ ਕਿਉਂਕਿ 35 ਕੱਟੀ ਦਾ ਹੈ, ਤਾਂ 22/7, 7 5 35 ਬਰਾਬਰ 110 ਸੈਂਟੀਮੀਟਰ। ਉਸ ਤੋਂ ਬਾਅਦ ਇਹਨਾਂ ਨੇ ਕੀ ਕਿਹਾ ਹੋਇਆ ਹੈ? ਇਹਨਾਂ ਨੇ ਕਿਹਾ ਹੋਇਆ ਹੈ ਵੀ ਇਸ ਦੇ ਵਿੱਚ ਜੋ ਹੈ ਕਿੰਨੇ ਵਿਆਸ ਵਰਤੇ ਗਏ? ਪੰਜ ਵਿਆਸ ਵਰਤੇ ਗਏ ਹੈ। ਪੰਜ ਵਿਆਸਾਂ ਦੀ ਲੰਬਾਈ ਬਰਾਬਰ 35 ਗੁਣਾ 5, 5 5 25, 5 3 15, 2 17 ਨਾਲ ਇਹਦੇ ਸੈਂਟੀਮੀਟਰ। ਤਾਂ ਤਾਰ ਦੀ ਲੰਬਾਈ ਬਰਾਬਰ 110 ਪਲੱਸ 175 ਬਰਾਬਰ ਕਿੰਨਾ ਆ ਗਿਆ? 285 ਨਾਲ ਇਹਦੇ ਸੈਂਟੀਮੀਟਰ। ਇਹ ਤਾਰ ਦੀ ਲੰਬਾਈ ਆ ਗਈ ਹੈ। ਉਸ ਤੋਂ ਬਾਅਦ ਸੈਂਟੀਮੀਟਰ ਨਹੀਂ, ਇਹ ਕਾਹਦੇ ਵਿੱਚ ਹੈ? ਮਿਲੀਮੀਟਰਾਂ 'ਚ ਹੈ। ਮਿਲੀਮੀਟਰਾਂ 'ਚ ਹੈ। ਪਹਿਲਾ ਆ ਗਿਆ। ਦੂਸਰੇ ਦੇ ਵਿੱਚ ਇਹਨਾਂ ਨੇ ਕੀ ਕਿਹਾ ਹੈ? ਕਿੰਨੇ ਅਰਧਵਿਆਸੀ ਖੰਡ ਹੈ? 10 ਅਰਧਵਿਆਸੀ ਖੰਡਾਂ 'ਚ ਵਰਤਿਆ ਗਿਆ ਹੈ, ਤਾਂ ਥੀਟਾ ਕੀ ਹੋਊਗਾ? ਪੂਰੇ ਚੱਕਰ ਦਾ ਕੋਣ ਹੁੰਦਾ 360। ਕਿੰਨੇ ਅਰਧਵਿਆਸੀ ਖੰਡ ਹੈ? 10। ਇੱਕ ਦੇ ਲਈ ਕੋਣ ਕਿੰਨਾ ਆ ਗਿਆ? 36 ਡਿਗਰੀ। ਅਰਧਵਿਆਸ 35/2। ਅਰਧਵਿਆਸੀ ਖੰਡ ਦਾ ਖੇਤਰਫਲ, ਅਰਧਵਿਆਸੀ ਖੰਡ ਦਾ ਖੇਤਰਫਲ ਹੁੰਦਾ ਹੈ ਥੀਟਾ ਬਟਾ 360 ਪਾਈ ਆਰ ਸਕੁਏਅਰ। ਥੀਟੇ ਦਾ ਮੁੱਲ 36 ਬਟਾ 360 ਗੁਣਾ ਪਾਈ ਦਾ ਮੁੱਲ 22 ਬਟਾ 7, ਆਰ ਸਕੁਏਅਰ 35 ਬਟਾ 2 ਗੁਣਾ 35 ਬਟਾ 2, 36 ਏਕਮ 36, 36 ਦਾ ਆਇਆ 360, 7 ਪੰਜਾ 35, 2 ਗਿਆਰੀਆਂ 22। ਉਸ ਤੋਂ ਬਾਅਦ ਕੀ ਆ ਜਾਏਗਾ? 11 5 55 ਗੁਣਾ 35 ਬਟਾ 10 ਦੁਨਾ 20, 10 ਦੁਨਾ 20 ਆ ਗਿਆ। ਉਸ ਤੋਂ ਬਾਅਦ ਇਹ ਕੱਟੀ ਦੇ ਹੈ 11 5 55 ਤੇ 5 ਚੌਕਾ 20। 35 ਨੂੰ 11 ਨਾਲ ਗੁਣਾ ਕਰੀਏ ਤਾਂ 385 ਬਟਾ 4 ਇਹ ਮਿਲੀਮੀਟਰ ਸਕੁਏਅਰ ਆ ਗਿਆ। ਜਾਂ ਤਾਂ ਇਹ ਆਨਸਰ ਆ ਗਿਆ, ਜਾਂ ਅੱਗੇ ਕਰਨਾ ਤਾਂ ਕਰ ਦਿਓ। 4 ਨਾ ਆਇਆ 36, ਕਿੰਨੇ ਬਚ ਗਏ? 385 ਨੂੰ 4 ਤੇ ਡਿਵਾਈਡ ਕਰੋ, 4 ਨਾ ਆਇਆ 36, 2 25, 4 ਛਿਕਾ 24, 1 10, ਪੁਆਇੰਟ ਲਾ ਕੇ 4 ਦੂਣੀ 8, 2 ਬਚ ਗਏ, 4 5 20 ਮਿਲੀਮੀਟਰ ਸਕੁਏਅਰ ਆਨਸਰ।